ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਝੋਟੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਕੋਈ ਤਾਜ਼ੀਆਂ ਸੂਈਆਂ ਤੇ ਕੋਈ ਤੋਕੜ ਗੱਭਣ ਆ। ਤੇ ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਹੀ ਚਾਹੀਦਾ ਰੁਪਏ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਅੱਜ ਹੈਗੀਆਂ ਚਾਰ।
ਅੱਜ ਚਾਰ, ਦੋ ਹਰਪ੍ਰੀਤ ਜੀ ਸੱਜਣਾ ਸੂਈਆਂ, ਦੋ ਤੋਕੜਾ ਗੱਭਣਾ, ਦੋ ਤੋਕੜਾ ਗੱਭਣਾ ਹਰਪ੍ਰੀਤ ਜੀ, ਚਾਰ ਮਿੰਟ।
ਅੱਛਾ, ਦੋ ਤੋਕੜਾਂ ਗੱਭਣਾਂ ਤੇ ਦੋ ਸੱਜਰਾਂ ਸੂਈਆਂ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ, ਪੂਰੀ ਕਮਾਲ ਦੀ ਝੋਟੀ ਲੱਭ ਲਿਆਂਦੀ ਜੇ।
ਇਹ ਝੋਟੀ ਤੋਂ ਕਰ ਲਓ ਹਰਪ੍ਰੀਤ ਜੀ। ਆਹੋ ਹਰਪ੍ਰੀਤ ਜੀ, ਆਪਣਾ ਨਾ ਭੂਆ ਦਾ ਮੁੰਡਾ ਕਰਦਾ ਵਪਾਰ, ਉਹ ਹਰਿਆਣੇ ਚੋਂ ਗਿਆ ਸੀ, ਉਧਰੋਂ ਚਾਰ ਝੋਟੀਆਂ ਲਿਆਇਆ ਸੀ, ਉਹਨਾਂ ਕੋਲ ਕੱਲ ਆਪਾਂ ਵੀ ਝੋਟੀ ਲੈ ਲਈ ਸੀ।
ਹਾਂਜੀ। ਅੱਛਾ, ਇੱਕ ਤੋਂ ਹੀ ਲੈਂਦੀ ਉਹਨਾਂ ਤੋਂ।
ਹਾਂਜੀ, ਇਹ ਲੈਂਦੀ ਆ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਤੇ ਸੂਈ ਨੂੰ ਹਰਪ੍ਰੀਤ ਜੀ ਆ ਕੱਟਾ ਜੇ, ਅੱਜ ਤੇਰਾਂ ਚੌਦਾਂ ਦਿਨ ਹੋਏ ਸੂਈ ਨੂੰ, ਅਜੇ ਮੈਲਾ ਮਾਰਨ ਦੇ।
ਕੱਟਾ ਵੀ ਪੂਰਾ ਜਵਾਨ ਆ।
ਹਾਂ, ਕੱਟਾ ਯਾਰ ਵੀ ਬੜਾ ਜਵਾਨ, ਉਹ ਤਾਂ ਬਸ ਸੀਮਨ ਚੰਗੇ ਭਰਦੇ ਆ ਇਹਦੇ।
ਹਾਂਜੀ ਹਾਂਜੀ।
ਮੂੰਹ ਅਜੇ ਹਰਪ੍ਰੀਤ ਜੀ ਚਾਰ ਦੰਦ ਜੇ।
ਚੈੱਕ ਕੀਤੇ ਦੰਦ ਤੁਸੀਂ?
ਆ ਚੈੱਕ ਕੀਤੇ ਹਰਪ੍ਰੀਤ ਜੀ, ਮੈਂ ਵੀ ਉੱਥੇ ਕਰਕੇ ਲਿਆਇਆ, ਬੜੇ ਔਖੇ ਕੀਤੇ ਨੇ। ਜਿਹੜੇ ਕਿ ਵੀਰ ਭਰਾ ਨੇ ਲੈਣੀ, ਪਹਿਲਾਂ ਦੰਦ ਚੈੱਕ ਕਰ ਲੈ, ਫੇਰ ਆਪਾਂ ਮੱਝ ਦੇ ਦਾਂਗੇ।
ਅੱਛਾ
ਤੇ ਉੱਥੇ ਦੁੱਧ ਹਰਪ੍ਰੀਤ ਜੀ ਮਿਣ ਕੇ ਲਿਆਇਆ ਸੋਲਾਂ ਸਤਾਰਾਂ ਕਿਲੋ, ਹੁਣ ਘਟ ਗਿਆ ਜੇ, ਹੁਣ ਹੋ ਜੇ ਤੇ ਬਾਰਾਂ ਜੇ ਤੇਰਾਂ ਜੇ, ਇੰਨਾ ਤਿਆਰ ਜੇ।
ਅੱਛਾ। ਹੁਣ ਮੌਕੇ ਤੇ ਜਿਹੜਾ ਇੰਨਾ ਤਿਆਰ।
ਹਾਂ, ਮੌਕੇ ਤੇ ਤੁਹਾਨੂੰ ਪਤਾ ਹਰਪ੍ਰੀਤ ਜੀ ਸਬਰ ਬੜਾ ਪੈ ਜਾਂਦਾ ਆ, ਜੇ ਦਿਹਾੜੀ ਡੰਗ ਆਣ ਕੇ ਡੰਗਰ ਪੱਠੇ ਵੀ ਨਹੀਂ ਖਾਂਦਾ।
ਹਾਂਜੀ ਹਾਂਜੀ। ਠੀਕ ਆ, ਚਲੋ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਹਾਂਜੀ। ਪੂਰੀ ਵੱਡੀ ਝੋਟੀ ਹਰਪ੍ਰੀਤ ਜੀ।
ਪੂਰੀ ਵੱਡੀ ਝੋਟੀਆਂ 'ਚ ਆ, ਕੱਦ ਕਾਠ ਪੱਖੋਂ ਪੂਰੀ ਜਵਾਨ ਆ ਤੇ ਚੰਗੀ ਸਾਂਭੀ ਸੁੰਭੀ ਆ।
ਹਾਂ, ਐ ਠੰਡੀ ਧੀਰੀ ਸੁਭਾਅ ਦੇ ਹਰਪ੍ਰੀਤ ਜੀ, ਸਿੰਗ ਵੀ ਇਹੋ ਨਿਗਾ ਨਿਗਾ ਜਿਹਾ ਲੱਗਾ ਜੀ।
ਬਾਕੀ ਛੋਟੇ ਸਿੰਗ ਦੀ ਝੋਟੀ ਆ ਤੇ ਵੱਡੀ ਝੋਟੀਆਂ 'ਚ ਆ।
ਪਰ ਟੈਂਪੂ ਹਰਪ੍ਰੀਤ ਜੀ ਕੱਲੀ ਇੱਕੋ ਹੀ ਆਊਗੀ।
ਕਹਿੰਦੇ ਵੀ ਛੋਟੇ ਹਾਥੀ 'ਚ ਇੱਕੋ ਕੱਲੀ ਪੈਣੀ ਆ, ਨਾਲ ਹੋਰ ਨਹੀਂ ਕੋਈ। ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਬਾਕੀ ਇਹ ਆ ਵੀ ਇਹਨਾਂ ਝੋਟੀਆਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਂਦਾ, ਨਾਲ ਸੋਹਣ ਪੁਣੇ ਦਾ, ਨਸਲ ਜਾਤ ਦਾ ਵੀ ਮੁੱਲ ਪੈਂਦਾ। ਹੱਥਾਂ ਨੂੰ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਬਾਕੀ ਮਗਰ ਕੱਟਾ ਵੀ ਇਹਦੇ ਸਾਂਭਣ ਵਾਲਾ ਆ।
ਹਾਂ, ਕੱਟਾ ਵੀ ਚੰਗੇ ਸੀਮਨ ਦਾ ਹਰਪ੍ਰੀਤ ਜੀ।
ਤੇ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ ਫੇਰ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਹਰਬੀ ਜੀ ਤੁਹਾਨੂੰ ਵੀ ਪਤਾ ਇਹ ਜਿਹੜੀਆਂ ਚੰਗੀਆਂ ਝੋਟੀਆਂ ਦਾ ਫਿਰ ਚੰਗਾ ਮੁੱਲ ਹੀ ਲੱਗਦਾ ਹਰਬੀ ਜੀ।
ਹਾਂਜੀ,
ਆਪਾਂ ਨੂੰ ਜੀ ਡੇਢ ਦੀ ਦੇ ਦਈਏ,
ਵੇਖ ਲਓ ਵਿੱਚੋਂ ਕਰਨੀ ਕੋਈ ਛੋਟ ਛਾਟ ਕਿੰਨੇ ਕੁ ਕਰ ਦਈਏ?
ਤੁਸੀਂ ਦੱਸ ਦਿਓ ਰੁਪਏ ਜੀ। ਤੁਸੀਂ ਜਿੰਨਾ ਖੋਲੀ ਹੋ ਜਿੰਨਾ ਜੀ ਕਰਦਾ ਉਹਨੂੰ ਹੀ ਕਰ ਦਿਓ, ਕੋਈ ਗੱਲ ਨਹੀਂ।
ਕੋਈ ਦਸ ਪੰਦਰਾਂ ਹਜ਼ਾਰ ਛੱਡ ਦਈਏ,
ਹੋਰ ਛੱਡ ਲਓ, ਛਡਾਉਣੇ ਆ ਰੁਪਏ ਜੀ।
ਵੀਹ ਹਜ਼ਾਰ ਛੱਡ ਦਈਏ,
ਆਪਾਂ ਹਰਪ੍ਰੀਤ ਜੀ ਮਾਲ ਭਾਣਾ ਦੇਣਾ, ਇਹ ਵੀ ਝੋਟੀ ਭਾਣਾ ਦਵਾਂਗੇ ਆਪਾਂ ਇੰਨੀ।
ਸਵਾ ਲੱਖ ਦੀ ਪਹੁੰਚ ਕਰ ਦਈਏ, ਸਵਾ ਲੱਖ ਦੀ ਪਹੁੰਚ ਕਰ ਦਈਏ।
ਹਾਂਜੀ, ਹੋਰ ਕਰਾਉਣੀ ਤੇ ਕਰਾ ਲਓ ਵੀ, ਪਰ ਇਹੋ ਜਿਹੀ ਝੋਟੀ ਦਊਗਾ ਨਾ ਕੋਈ।
ਅੱਜ ਕੀ ਗੱਲ ਹੋ ਗਈ ਆ?
ਮੈਂ ਇਹੋ ਜਿਹੀ ਝੋਟੀ ਕੋਈ ਦੇ ਜੂ ਤੇ ਫੇਰ ਆਖਿਓ।
ਠੀਕ ਆ, ਝੋਟੀ ਚਲੋ ਇੱਕ ਵੀਹ ਚ ਪਹੁੰਚ।
ਹਾਂ, ਕਰਾ ਲਓ, ਹੋਰ ਖੋਲੀ ਛੋਟ ਕਰਾਉਣੀ ਤੇ ਇੱਕ ਦਸ ਹਜ਼ਾਰ ਜੀ ਪਹੁੰਚ ਹਾਂ ਨਾ ਕਰ ਦਾਂਗੇ, ਹੋਰ ਦੱਸੋ ਕੀ ਆਂਦੇ ਜੀ। ਪਰ ਇਦਾਂ ਦੀ ਕੋਈ ਝੋਟੀ ਦੇ ਜੇ ਚੌਗੀ ਮੂੰਹ ਹਰਿਆਣੇ ਦੀ ਤੇ ਹਰਪ੍ਰੀਤ ਜੀ ਦਸ ਹਜ਼ਾਰ ਫੇਰ ਹੋਰ ਛੱਡ ਦਾਂਗੇ ਜੇ ਕੋਈ ਇੰਨੀ ਦੀ ਕੋਈ ਝੋਟੀ ਕੋਈ ਦੇ ਜੇ ਤੇ।
ਅੱਛਾ। ਅੱਛਾ। ਅੱਛਾ, ਠੀਕ ਆ। ਤੇ ਤੇ ਹੁਣ ਮੌਕੇ ਤੇ ਦੁੱਧ ਕਿੰਨਾ ਚਵਾ ਕੇ ਦੋ?
ਹਾਂ, ਹੁਣ ਹਾਂ ਨਾ ਇੱਕ ਲੱਖ ਦਸ ਦੀ ਰੁਪਈਏ ਹੋਊਗੀ। ਦੁੱਧ ਹਰ ਜੀ ਬਾਰਾਂ ਤੇਰਾਂ ਕਿਲੋ ਝੋਟੀ ਥੱਲੇ ਚਵਾ ਜੂਗੀ, ਪਰ ਉੱਥੇ ਦੁੱਧ ਵੀਰ ਨੇ ਚੋ ਕੇ ਲਿਆਂਦਾ ਸੋਲਾਂ ਸਤਾਰਾਂ ਕਿਲੋ ਗਰੰਟੀ ਵਾਲਾ।
ਅੱਛਾ। ਅੱਛਾ,
ਹਾਂਜੀ, ਚਾਰ ਝੋਟੀਆਂ ਆਈਆਂ ਉਹਨਾਂ ਦੇ, ਇੱਕ ਆਪਾਂ ਝੋਟੀ ਕੱਲ ਦੀ ਲਿਆਂਦੀ ਆ।
ਠੀਕ ਆ।
ਹਾਂ,
ਬਾਕੀ ਝੋਟੀ ਸੋਹਣੀ ਆ, ਫੱਬਦੀ ਆ।
ਝੋਟੀ ਹਰਪ੍ਰੀਤ ਜੀ ਪੂਰੀ ਵੱਡੀ ਆ, ਛੋਟੀ ਨਹੀਂ ਆ, ਮੂੰਹ ਚੌਗੀ ਆ ਜੇ।
ਬਾਕੀ ਕੋਈ ਆਣ ਕੇ ਵੇਖੇ ਇੱਕ ਵਾਰੀ ਜ਼ਰੂਰ, ਨਾਲੇ ਦੰਦ ਚੈੱਕ ਕਰਕੇ ਲੈ ਜੇ ਆਪਣੇ।
ਹਾਂ ਹਾਂ
ਭਾਰੀ ਝੋਟੀ ਆ ਤੇ ਫਿਰ ਕਈ ਵਾਰੀ ਪਸ਼ੂ ਜ਼ੋਰ ਲਾਉਂਦਾ, ਦੰਦ ਨਹੀਂ ਵਿਖਾਏ ਜਾਂਦੇ।
ਹਾਂ,
ਤੇ ਹੁਣ ਆ ਜਿਹੜੀ ਝੋਟੀ ਜੇ?
ਇਹ ਵੀ ਹਰਪ੍ਰੀਤ ਜੀ ਉਧਰੋਂ ਪਿਛਲੇ ਸੂਏ ਵੀਰ ਨੇ ਖੇਤ ਨੂੰ ਦਿੱਤੀ ਸੀ, ਉਹਨਾਂ ਸਾਂਭੀ ਨਹੀਂ ਗਈ।
ਅੱਛਾ, ਠੀਕ ਆ।
ਹਾਂ, ਹੈਗੀ ਉਹਦੇ ਜਿੱਡੀ ਝੋਟੀ, ਪਰ ਸਾਂਭੀ ਨਹੀਂ, ਵੇਖੋ ਲਿੱਸੀ।
ਤੇ ਇਹਦਾ ਸੂਆ ਕਿੰਨਾ ਵੀਰ ਜੀ?
ਇਹਦਾ ਵੀ ਦੂਸਰਾ ਸੂਆ ਜੇ।
ਤੈਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਦਾ ਹਰਪ੍ਰੀਤ ਆਹ ਬੱਚਾ ਕੋਈ ਸਾਲ ਲਾ ਲੇ, ਕੋਈ ਮਹੀਨੇ ਦਾ ਲਾ ਲੇ, ਕੋਈ ਵੀਹ ਦਿਨਾਂ ਦਾ ਲਾ ਲੇ, ਕੋਈ ਡੇਢ ਦਾ ਲਾ ਲੇ। ਆਹ ਕੱਟਾ ਜੇ।
ਆਹ ਕੱਟਾ ਜਿਹਾ ਹੈਗਾ, ਕੱਟਾ ਹੀ ਆ ਦੋਵੇਂ।
ਆਹ ਹਾਂਜੀ ਹਾਂਜੀ, ਦੋਵੇਂ ਕੱਟੇ ਹੀ ਆ। ਹਾਂ, ਦੁੱਧ ਰੁਪਈਏ ਥੱਲੇ ਅੱਠ ਕਿਲੋ ਤਿਆਰ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ ਝੋਟੀ ਕਾ? ਇਹ ਆ ਵੀ ਜਿਹੋ ਜਿਹੀ ਝੋਟੀ ਆ ਉਹੋ ਜਿਹੀ ਸਾਂਭੀ ਨਹੀਂ ਆ ਕਿਸੇ ਨੇ।
ਹਰ ਵੀ ਜੀ ਪਹਿਲੇ ਸੂਏ ਉਧਰੋਂ ਲੈ ਗਏ ਵੀਰ ਨੇ ਇਹਨੂੰ ਦਿੱਤੀ, ਪਰ ਉਹਨਾਂ ਸਾਂਭੀ ਨਹੀਂ ਆ। ਜਿੱਥੇ ਜਾ ਕੇ ਕਿ ਵੀਰ ਭਰਾ ਨੇ ਸਾਂਭ ਲਈ, ਇਹਨਾਂ ਫੇਰ ਮੰਨ ਲਓ ਰੁਪਈਆਂ ਦੀ ਹੋ ਜਾਣਾ।
ਠੀਕ ਆ ਜੀ, ਚਲੋ ਫਿਰ ਖੋਲੋ, ਤੋਰ ਦਈਏ।
ਹਾਂਜੀ ਹਾਂਜੀ,
ਝੋਟੀ ਜਵਾਨ ਆ ਵੀ ਪੂਰੀ, ਕੱਦ ਤੇ ਇਹਦਾ ਵੀ ਉਹਦੇ ਜਿੱਡਾ ਹੀ ਆਉਂਦਿਆ ਵਾ, ਪਰ ਇਹ ਆ ਵੀ ਸਰੀਰੋਂ ਲਿੱਸੀ ਆ।
ਪੂਰੀ ਜਵਾਨ ਹੈ ਵੀ, ਪੂਰੀ ਜਵਾਨ ਹੈ ਵੀ। ਹਾਂ, ਬਸ ਲਿੱਸੀ ਆ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਰੁਪਈਏ ਦਾ ਸੱਤਰ ਹਜ਼ਾਰ ਰੁਪਈਆ ਹੈ।
ਤੇ ਵੀ ਕਿੰਨਾ ਮਾਨ ਕਰਨਾ ਹੈ?
ਇਹ ਕਰਾ ਲਓ ਜੋ ਕਰਾਉਣਾ ਰੁਪਈਏ ਜੀ,
ਕਿੰਨੇ ਦੀ? ਪੈਂਹਠ ਦੀ ਦੇ ਦਈਏ?
ਪੂਰੇ ਰੁਪਈਏ ਸੱਠ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਅੱਛਾ, ਸੱਠ ਹਜ਼ਾਰ ਚ ਪਹੁੰਚ ਕਰ ਦੇ।
ਪਰ ਇਹ ਵੀ ਵੀਰ ਕੋਈ ਸਾਂਭਣ ਵਾਲਾ ਲੈ ਜੂ, ਦੁੱਧ ਦਸ ਗਿਆਰਾਂ ਕਿਲੋ ਕਰ ਜੂਗੀ। ਆਈ ਮੰਨ ਲਓ ਵੀ ਘਲਾਈ ਕੇ ਚੰਗੇ ਘਰ ਉਹਨਾਂ ਸਾਂਭ ਨਹੀਂ ਕੀਤੀ ਜਾ ਕੇ।
ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਅੱਠ ਕਿਲੋ ਹੈਗਾ ਪੱਕਾ?
ਅੱਠ ਦਾ ਭਾਵੇਂ ਨੌ ਕਿਲੋ ਹੋਵੇ ਯਾਰ ਵੀ, ਦੋ ਡੰਗ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਮੇਰੇ ਕੋਲ ਚੁੱਕ ਲੈ ਜੇ ਲੈ ਜੇ ਲੈ ਜੇ।
ਦੋ ਡੰਗ ਚੋ ਕੇ ਲੈ ਜੇ ਹਨਾ। ਤੇ ਹੁਣ ਆਹ ਤੋਕੜਾ ਗੱਭਣਾ ਦਾ ਜੋੜਾ ਆ ਗਿਆ।
ਇਹ ਤੋਕੜਾ ਕੱਪਣਾ ਰੁਪਈ ਜੀ,
ਕਿੰਨੇ ਚਿਰ ਦੀ ਚੈੱਕ ਪਾਸ 'ਚ ਆ?
ਇਹ ਛੇ ਮਹੀਨੇ ਵੀ ਚੱਕ ਪਾਸ ਆ।
ਤੇ ਦੁੱਧ ਤੋਰੋ ਫਿਰ ਇਹਨਾਂ ਨੂੰ।
ਦੁੱਧ ਪੰਜ ਛੇ ਕਿਲੋ ਜੀ।
ਆਹ ਥਣ ਦੇਖ ਸਕਦੇ ਤੇ ਆਪਾਂ ਲਾਗੇ ਤੋਂ। ਬਾਕੀ ਮਿਲਕ ਵੇਨ ਵੀ ਚੰਗੀ। ਤੋਕੜਾ ਗੱਭਣਾ ਤੇ ਇਹ ਆ ਵੀ ਹੁਣ ਇਹਨਾਂ ਸਿਆਲ ਸਿਆਲ ਵੀ ਦੁੱਧ ਚਵਾਈ ਜਾਣਾ, ਚਾਹ ਪਾਣੀ ਦਾ ਸਰੀ ਜਾਣਾ, ਤੇ ਗਾਂ ਗਰਮੀਆਂ 'ਚ ਫੇਰ ਸਜਰ।
ਆਹ ਧੋਨਾ ਬਣ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਸੱਠ ਹਜ਼ਾਰ ਆ, ਅੱਗੋਂ ਤੁਸੀਂ ਦੱਸ ਦਿਓ।
ਅੱਛਾ, ਕਿੰਨੇ ਦੀ? ਪਚਵੰਜਾ ਦੀ ਦੇ ਦਈਏ?
ਹਰਪ੍ਰੀਤ ਜੀ ਹਾਂ ਨਾ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਅੱਜ, ਦੇ ਦਾਂਗੇ ਰੁਪਈ ਜੀ, ਪਹੁੰਚ ਵਿੱਚ ਹੈ ਰੁਪਈ ਜੀ।
ਅੱਛਾ, ਅੜਤਾਲੀ ਹਜ਼ਾਰ ਦੀ, ਅੜਤਾਲੀ ਹਜ਼ਾਰ 'ਚ ਪਹੁੰਚ।
ਪਰ ਇਹ ਆ ਵੀ ਹੁਣ ਮੰਨ ਲਓ ਵੀ ਦੋ ਤਿੰਨ ਮਹੀਨੇ, ਦੋ ਮਹੀਨੇ ਦੁੱਧ ਦੇ ਜਣੇ ਚੜੇ ਗਰਮੀਆਂ ਫੇਰ ਸੂ ਬਣੀ ਕਰਮ ਵਾਲੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਆਹ ਪੰਜਾਂ ਮਹੀਨਿਆਂ ਦੀ ਹਰਪ੍ਰੀਤ ਜੀ ਗੱਭਣ ਜੇ, ਸੱਤ ਕਿਲੋ ਦੁੱਧ ਜੇ ਥੱਲੇ,
ਅੱਛਾ, ਪੰਜਾਂ ਮਹੀਨਿਆਂ ਦੀ ਗੱਭਣੀ ਆ ਤੇ ਸੱਤ ਕੁ।
ਸੱਤ ਸੱਤ ਕਿਲੋ ਦੁੱਧ ਰੁਪਈ ਜੀ।
ਠੀਕ ਹੈ, ਝੋਟੀ ਸੋਹਣੀ ਹੈ ਇਹ ਵੀ ਉਤਰਾ।
ਹਾਂ,
ਹਾਂ, ਦੇਖ ਸਕਦੇ। ਬਾਕੀ ਨੇ ਸਜਰ ਨੇ ਦੁੱਧ ਚੰਗਾ ਕੱਢਿਆ ਹੋਣਾ।
ਚੰਗਾ ਚਵਾਇਆ ਹਰਪ੍ਰੀਤ, ਚੰਗਾ ਚਵਾਇਆ। ਪਰ ਹਰਪ੍ਰੀਤ ਜੀ ਇਹਨੂੰ ਹੋ ਗਈ ਮਟਰੇਟਸ, ਠੀਕ ਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਆ ਜਿਹੜਾ ਅਗਲਾ ਥਣ ਹੈ ਨਾ ਇਹਦਾ, ਇਹ ਮੰਨ ਲਓ ਵੀ ਥੋੜੀਆਂ ਧਾਰਾਂ ਆਉਂਦੀਆਂ, ਪਰ ਕੋਈ ਨਾੜ ਤੇ ਕੋਈ ਗਿਲਟੀ ਨਹੀਂ ਹੈ। ਡਾਕਟਰਾਂ ਦਾ ਵੀ ਅਗਲੇ ਸੂਬੇ 'ਚ ਸੱਜੇ ਸੂਈ ਫੇਰ ਚੱਲ ਪੈਣਾ, ਚੱਲਦਾ ਚੱਲਦਾ, ਕੋਈ ਨਾੜ ਤੇ ਕੋਈ ਗਿਲਟੀ ਨਹੀਂ ਹੈ।
ਅੱਛਾ, ਮਤਲਬ ਥਣ ਚੱਲਦਾ ਵਾ ਤਰ੍ਹਾਂ, ਧਾਰਾਂ ਥੋੜੀਆਂ ਵਾ।
ਮੰਨ ਲਓ ਵੀ ਪੰਜ ਸੱਤ ਧਾਰਾਂ ਆਉਂਦੀਆਂ, ਆਪਾਂ ਤਲੜਾਂ 'ਚ ਦੇਣੀ ਰੁਪਈਆ, ਆਪਾਂ ਲਾਮਾ ਨਹੀਂ ਲੈਣਾ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ,
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਝੋਟੀ ਸੋਹਣੀ ਆ। ਕੱਦ ਦੋਵਾਂ ਦੇ ਠੀਕ ਆ, ਨਾ ਬਹੁਤੇ ਛੋਟੇ ਤੇ ਨਾ ਬਹੁਤੇ ਵੱਡੇ ਆ, ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਮੱਝਾਂ ਹੁੰਦੀਆਂ। ਬਾਕੀ ਚਲੋ ਉੱਧਰਲੀਆਂ ਦੋ ਮੱਝਾਂ ਵੱਡੀਆਂ ਵਾ, ਉਹਦੇ ਕਰਕੇ ਵੀ ਲੱਗਦੀਆਂ।
ਉਹ ਹਰਪ੍ਰੀਤ ਜੀ ਤੁਹਾਨੂੰ ਫਿਰ ਪਤਾ ਉੱਧਰ ਦੀਆਂ ਝੋਟੀਆਂ ਫਿਰ ਤੁਹਾਨੂੰ ਪਤਾ ਕੱਦ ਕਾਠ ਹੀ ਬੜੇ ਆ, ਇਹ ਇੱਧਰ ਦੀਆਂ ਲੋਕਲ ਆ।
ਹਾਂਜੀ। ਤੇ ਇਹਦਾ ਫਿਰ ਮੁੱਲ
ਮੁੱਲ ਹਰ ਵੀਹ ਇਹਦਾ ਕਰਨ ਜੋ ਮਰਜ਼ੀ ਕਰੀ ਜਾਈਏ, ਇਹ ਵੀ ਅੜਤਾਲੀ ਦੀ ਦੇ ਦਈਏ, ਕਰਾ ਲਓ ਰੁਪਏ ਜੀ।
ਕਰਨੀ ਕੋਈ ਛੋਟ ਛਾਟ ਵਿੱਚੋਂ? ਆਪ ਹੀ ਕਰ ਦਿਓ ਫਿਰ।
ਹਾਂ ਨਾ ਵੀ ਤਰਤਾਲੀ ਹਜ਼ਾਰ ਦੀ ਪਹੁੰਚ ਕਰਾਂਗੇ, ਤਰਤਾਲੀ ਹਜ਼ਾਰ ਦੀ ਮੱਝ ਕਰਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ।
ਜੇ ਕੋਈ ਜੋੜਾ ਲਊਗਾ ਫਿਰ ਖੁੱਲੇ ਮਾਨਤਾਨ ਕਰ ਦਾਂਗੇ।
ਹਾਂਜੀ। ਕਿੰਨਾ ਖੁੱਲ੍ਹਾ ਜੋੜੇ ਦਾ ਦਸ ਤੋਂ ਕਿੰਨਾ ਕਰ ਦੋਗੇ?
ਖੁੱਲੇ ਦਾ ਤੁਸੀਂ ਦੱਸ ਦਿਓ ਵੀ ਕਿੰਨਾ ਕਰਾਉਣਾ ਜੀ।
ਦੱਸੀਏ ਵੀਰ ਜੀ, ਸੋਚਣ ਹੀ ਲੱਗ ਪਏ ਜੇ।
ਸੋਚਣ ਗੱਲ ਲੱਭ ਵੀਹ ਨੱਬੇ ਇਕਾਨਵੇਂ ਹਜ਼ਾਰ ਰੁਪਈਆ ਬਣਦਾ ਤੇ ਨੱਬੇ ਹਜ਼ਾਰ ਤੋਂ ਮਾਨ ਤਾਨ ਖੁੱਲਾ ਕਰ ਦਾਂਗੇ ਰੁਪਈ ਜੀ, ਖੁੱਲਾ ਕਰ ਦਾਂਗੇ ਰੁਪਈ ਜੀ, ਕੋਈ ਜੋੜਾ ਲਊਗਾ ਤੇ।
ਖੁੱਲਾ ਕਰ ਦੋਗੇ ਕਿ?
ਇਹ ਆ ਵੀ ਗਰਮੀ ਸਾਰਾ ਸਿਆਲ ਚੋਈਆਂ ਚੜ੍ਹਿਆ, ਗਰਮੀਆਂ ਫੇਰ ਸੂ ਪੈਣੀਆਂ,
ਠੀਕ ਹੈ, ਮਤਲਬ ਚੁਤਾਲੀ ਪੰਤਾਲੀ ਹਜ਼ਾਰ ਦੇ ਹਿਸਾਬ ਨਾਲ ਮੌਕੇ ਤੇ ਹੋ ਜਾਣਗੀਆਂ ਕਿ ਚੱਲ ਕੋਈ ਫੋਨ ਲਾਵੇ ਇੱਕ ਵਾਰੀ ਤੇ ਮਾਨ ਤਾਨ ਖੁੱਲੇ ਹੋ ਜਾਣਗੇ।
ਮੌਕੇ ਤੇ ਹੋ ਜਾਣਗੀਆਂ। ਖੁੱਲੇ ਖੁੱਲੇ ਕਰ ਦਾਂਗੇ ਰੁਪਈ, ਖੁੱਲੇ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਰੁਪਈ ਜੀ।
ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਤੇ ਉਤਰਾ ਵੀਰ ਜੀ, ਗੱਬਣਾ ਤੇ ਕਿੰਨੇ ਦਿਨਾਂ ਤੱਕ ਕੋਈ ਚੈੱਕ ਕਰਾ ਲੇ?
ਹਰਪ੍ਰੀਤ ਜੀ, ਇਹਦੇ ਪੰਜਾਂ ਪੰਜਾਂ ਦਿਨਾਂ ਦੀ ਗਰੰਟੀ ਹੋਊ, ਪੰਜਾਂ ਪੰਜਾਂ ਦਿਨਾਂ ਦੀ ਗਰੰਟੀ ਗਰੰਟੀ ਆ।
ਪੰਜ ਪੰਜ ਦਿਨਾਂ ਤੱਕ ਨਾ ਕੋਈ ਚੈੱਕ ਕਰਾ ਲੇ।
ਉਹਦਾ ਅਸੀਂ ਕੱਲ ਪਰਸੋਂ ਚੈੱਕ ਕਰਾਈਆਂ, ਪਰ ਉਹ ਜਿਹਾ ਤੁਹਾਨੂੰ ਪਤਾ ਇੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ, ਆਪਾਂ ਕਿਤੇ ਗਲਤ ਕੰਮ ਨਹੀਂ ਕਦੇ ਕੀਤਾ।
ਹਾਂਜੀ ਹਾਂਜੀ,
ਹਾਂ, ਪਰ ਪੰਜਾਂ ਛਿਆਂ ਦਿਨਾਂ ਤੱਕ ਗਰੰਟੀ ਹੋਊਗੀ।
ਠੀਕ ਹੈ ਜੀ। ਤੇ ਬਾਕੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੋ ਜੀ।